ਸਭ ਹਰ ਗੱਲ ਤੇ ਗੌਰਮੈਂਟ ਨੂੰ ਗਾਲਾਂ ਕੱਢੀ ਜਾਣੀਆਂ, ਇਹ ਹੱਲ ਨਹੀਂ ਹੈਗਾ। ਤੁਸੀਂ KVK ਵਾਲਿਆਂ ਨੂੰ ਜਾ ਕੇ ਸਿਰ ਖਾਓ ਉਹਨਾਂ ਦਾ, ਸਾਡੇ ਦਫ਼ਤਰ ਆ ਕੇ ਸਾਡੀ ਜਾਨ ਖਾਓ। ਤੁਸੀਂ ਸਾਡੀ ਜਾਨ ਖਾਓਗੇ, ਸਾਡੇ ਪਿੱਛੇ ਪਓਗੇ, ਅਸੀਂ ਵੀ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਮੋਹਰ ਜਿਹੀ ਨਿਕਲ ਜਾਣੇ ਸ਼ੂੰ ਕਰਕੇ।
ਜੀ ਆਇਆਂ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਕਰਮੂਆਣਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ 'ਚ ਪਹੁੰਚੇ, ਜਿੱਥੇ ਨਾਨਕ ਬਾਇਓਟੈਕ ਅਸੀਂ ਸੀਡ ਫਾਰਮ ਤੇ ਪਹੁੰਚੇ ਹੋਏ ਹਾਂ। ਤੁਸੀਂ ਤਸਵੀਰਾਂ ਪਿੱਛੇ ਦੇਖ ਸਕਦੇ ਹੋ ਕਿ ਜਿਹੜਾ ਇੱਥੇ ਟ੍ਰੇਨਿੰਗ ਚੱਲ ਰਹੀ ਹੈਗੀ ਹੈ, ਜਿਹੜਾ ਵੱਡੀ ਪ੍ਰਦਰਸ਼ਨੀ ਲੱਗੀ ਹੋਈ, ਜਿੱਥੇ ਅੱਜ ਮਾਹਿਰ ਡਾਕਟਰ ਆਏ ਔਰ ਜੇਕਰ ਇਲਾਕੇ ਜੀਰੇ ਦੀ ਗੱਲ ਕਰਦੇ ਤੇ ਪਿੰਡਾਂ ਤੋਂ ਤੇ ਕਾਫੀ ਜਿਹੜਾ ਹੋਰ ਵੀ punjab ਤੋਂ, ਹੁਸ਼ਿਆਰਪੁਰ ਤੋਂ, ਯੂਪੀ ਤੋਂ ਵੀ ਜਿਹੜੇ ਆਲੂ ਫਾਰਮਰ ਜ਼ਿਮੀਂਦਾਰ ਹੈਗੇ ਆ, ਉਹ ਪਹੁੰਚੇ ਹੋਏ ਆ ਤੇ ਇੱਕ ਵਧੀਆ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਇੱਥੇ ਇੱਕ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਲੱਗੀ ਹੋਈ ਹੈ। ਆਪਣੇ ਨਾਲ ਕੁਲਦੀਪ ਸਿੰਘ ਮਰਖਾਈ ਨੇ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਅੱਜ ਇੱਥੇ ਪੋਟੈਟੋ ਫਾਰਮਰ ਜਿਹੜੇ ਹੈਗੇ ਆ ਸਾਰੇ ਇੱਥੇ ਪਹੁੰਚੇ ਹੋਏ ਆ ਪਿੰਡ ਕਰਮੂਆਣਾ 'ਚ।
ਹਾਂਜੀ।
ਤਾਂ ਬੜੀ ਵਧੀਆ ਟ੍ਰੇਨਿੰਗ ਲੱਗੀ ਹੋਈ ਹੈ, ਮਾਹਿਰ ਡਾਕਟਰ ਵੀ ਇੱਥੇ ਆਏ ਆ, ਜ਼ਿਮੀਂਦਾਰ ਫਾਰਮਰ ਵੀ punjab ਦੇ ਕੋਨੇ-ਕੋਨੇ ਤੋਂ, ਹੁਸ਼ਿਆਰਪੁਰ ਤੋਂ, punjab ਦੇ ਹੋਰ ਵੀ ਜੀਰੇ ਤੋਂ ਆਏ ਹੋਏ ਆ, ਯੂਪੀ ਤੋਂ ਵੀ ਆਏ ਹੋਏ ਆ।
ਹਾਂਜੀ।
ਤੇ ਤੁਸੀਂ ਵੀ ਇੱਥੇ ਪਹੁੰਚੇ ਹੋਏ ਹੋ, ਲਗਾਤਾਰ ਤੁਸੀਂ ਵੀ ਖੇਤੀ ਨਾਲ ਜੁੜੇ ਹੋਏ ਹੋ, ਖੇਤੀ ਮਾਹਿਰ ਵੀ ਹੈਗੇ ਹੋ, ਲਗਾਤਾਰ ਸੋਸ਼ਲ ਮੀਡੀਆ ਨਾਲ ਵੀ ਜੁੜੇ ਹੋਏ, ਤਾਂ ਤੁਹਾਡਾ ਕੀ ਕਹਿਣਾ ਜੀ?
ਮੈਂ ਇਹੀ ਕਹਾਂਗਾ ਕਿ ਇਹ ਇੱਕ ਵਧੀਆ ਟ੍ਰੇਨਿੰਗ ਹੈ। ਇਸ ਤਰ੍ਹਾਂ ਦੇ ਟ੍ਰੇਨਿੰਗ ਹੋਣੀਆਂ ਚਾਹੀਦੀਆਂ, ਕਿਉਂਕਿ ਆਲੂ ਦੇ ਵਿੱਚ ਜੋ ਸਾਡਾ ਕਿਸਾਨ ਹੈ ਨਾ, ਉਹ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਅਗਿਆਨਤਾ ਦੇ ਵਿੱਚ ਹੈ। ਆਲੂ ਦੇ ਵਿੱਚ ਬੀਜ ਦੇ ਨਾਮ ਤੇ ਕਿਸਾਨ ਦੇ ਨਾਲ ਬਹੁਤ ਜ਼ਿਆਦਾ ਠੱਗੀ ਵੱਜ ਰਹੀ ਹੈ। ਇੱਥੋਂ ਤੱਕ ਕਿ ਜਦੋਂ ਅਸੀਂ ਆਲੂ ਬਾਰੇ ਕਦੇ ਵੀਡੀਓ ਪਾ ਕੇ ਗੱਲ ਵੀ ਕਰਦੇ ਆ ਨਾ, ਤਾਂ ਕਿਸਾਨ ਨੂੰ ਉਸ ਬਾਰੇ ਇਹ ਨਹੀਂ ਸਮਝ ਆਉਂਦੀ ਕਿ ਮੈਂ ਜਿਹੜਾ ਬੀਜ ਵਾਲਾ ਆਲੂ ਤੇ ਰਾਸ਼ਨ ਵਾਲਾ ਆਲੂ, ਉਹ ਦੋਵੇਂ ਅਲੱਗ-ਅਲੱਗ ਹੈ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਕਿਸਾਨਾਂ ਨੂੰ ਨਹੀਂ ਪਤਾ, ਬਹੁਤ ਸਾਰੇ ਕਿਸਾਨ ਬਹੁਤ ਜ਼ਿਆਦਾ ਅਗਾਂਹ ਵਧੂ ਨੇ ਆਲੂ ਦੇ ਵਿੱਚ, ਪਰੰਤੂ ਜਿਹੜਾ ਲੇਮੈਨ ਆਮ ਕਿਸਾਨ ਖੇਤੀ ਕਰ ਰਿਹਾ ਹੈ, ਉਸ ਕਿਸਾਨ ਨੂੰ ਬੀਜ ਵਾਲਾ ਆਲੂ ਤੇ ਰਾਸ਼ਨ ਵਾਲਾ ਆਲੂ ਦੇ ਵਿੱਚ ਫਰਕ ਨਹੀਂ ਹੈਗਾ। ਉਹ ਆਮ ਤੌਰ ਤੇ ਰਾਸ਼ਨ ਵਾਲੇ ਆਲੂ ਦੀ ਗ੍ਰੇਡਿੰਗ ਕਰਕੇ ਗੋਲੀ ਨੂੰ ਬੀਜ ਸਮਝ ਲੈਂਦਾ ਹੈ। ਬੀਜ ਤੇ ਰਾਸ਼ਨ ਵਾਲਾ ਆਲੂ ਅੱਡ ਅੱਡ ਹੈ, ਕਿਸਾਨ ਨੂੰ ਸਮਝਣਾ ਪਏਗਾ।
ਤਾਂ ਜਿਸ ਤਰ੍ਹਾਂ ਇਹ ਟ੍ਰੇਨਿੰਗ ਕੀਤੀ ਜਾ ਰਹੀ ਹੈ, ਇੱਥੇ ਦਿੱਤੀ ਜਾ ਰਹੀ ਹੈ, ਤਾਂ ਵੱਡੀ ਗੱਲ ਇਹ ਕਿ ਜਿਹੜੇ ਸੀਡ ਪ੍ਰੋਡਕਸ਼ਨ ਦੀ ਆਲੂ ਦੀ, ਉਹਦੇ ਤੇ ਵੱਡੀ ਗੱਲ ਹੋਈ, ਅੱਗੇ ਖਾਦ ਦੀ ਵੀ ਚਰਚਾ ਹੋਈ ਵੀ ਖਾਦ ਲੋੜੋਂ ਵੱਧ ਪਾਈ ਜਾ ਰਹੀ ਹੈ, ਅਸੀਂ ਤੇ ਧਰਤੀ ਨੂੰ ਜ਼ਹਿਰੀਲਾ ਬਣਾਈ ਜਾ ਰਹੇ ਹਾਂ, ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਖਾਦ ਦੇ ਵਿੱਚ ਇਹ ਹੈ ਕਿ ਦੋ ਫਸਲਾਂ ਸਾਡਾ ਆਲੂ ਤੇ ਝੋਨਾ, ਇਹਦੇ ਵਿੱਚ ਕਿਸਾਨ ਯੂਰੀਆ ਦੀ ਪੂਰਤੀ DAP ਰਾਹੀਂ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਿੱਥੇ ਸਾਨੂੰ ਆਲੂ ਨੂੰ ਸ਼ੁਰੂ 'ਚ ਯੂਰੀਆ ਦੇਣੀ ਚਾਹੀਦੀ ਹੈ, ਇਹ ਜ਼ਰੂਰੀ ਹੈ ਕਿ ਯੂਰੀਆ ਜੇ ਦੇਣੀ ਹੈ ਤਾਂ 2 ਦਿਨ ਪਹਿਲਾਂ, ਆਲੂ ਬੀਜਣ 2 ਦਿਨ ਪਹਿਲਾਂ ਦੇਣੀ ਹੁੰਦੀ ਹੈ। ਕਿਸਾਨ ਉਹ DAP ਦਿੰਦਾ, ਉੱਥੇ ਯੂਰੀਆ ਨਹੀਂ ਪਾਉਂਦਾ, DAP ਦਿੰਦਾ। ਤਾਂ ਜਿੱਥੇ DAP ਦੇ ਦੋ ਗੱਟੇ ਚਾਹੀਦੇ, ਫਿਰ ਕਿਸਾਨ ਚਾਰ ਗੱਟੇ, ਪੰਜ ਗੱਟੇ ਦਿੰਦਾ ਹੈ। ਜੇ ਕਿਸਾਨ ਵੀਰੇ ਟਰਾਈ ਕਰਨ ਕਿ ਬਿਜਾਈ ਸਮੇਂ ਇੱਕ ਗੱਟਾ ਉਹਨੂੰ ਯੂਰੀਆ ਘੱਟੋ ਘੱਟ ਦੇਣ, ਤਾਂ ਆਪਦੀ ਉਧਰਲੋਂ ਪਾਸੋਂ ਡਾਈ ਘੱਟ ਕਰਨ, ਆਪਦੇ ਕਿੱਲੇ 2 ਕਿੱਲਿਆਂ ਟਰਾਇਲ ਕਰਕੇ ਉਹਨੂੰ ਸ਼ੁਰੂ ਕਰ ਲੈਣ, ਤਾਂ ਦੇਖਣਗੇ ਕਿ ਉਹਨਾਂ ਦਾ ਖਰਚਾ ਵੀ ਵਧੇਗਾ, ਆਲੂ ਵੀ ਵਧੀਆ ਹੋਏਗਾ। ਤਾਂ ਇਹਦੇ ਬਾਰੇ ਕਿਸਾਨ ਨੂੰ ਸਮਝਣਾ ਪਏਗਾ ਕਿ ਮੇਰੇ ਆਲੂ ਨੂੰ ਕਿੰਨੀ ਡਾਈ ਚਾਹੀਦੀ ਹੈ, ਕਿੰਨੀ ਪੋਟਾਸ਼ ਚਾਹੀਦੀ ਹੈ, ਕਿੰਨੀ ਯੂਰੀਆ ਚਾਹੀਦੀ ਹੈ, ਕਦੋਂ ਚਾਹੀਦੀ ਹੈ।
ਸੀਡ ਪ੍ਰੋਡਕਸ਼ਨ ਨੂੰ ਲੈ ਕੇ ਇੱਥੇ ਕਾਫੀ ਗੱਲਬਾਤ ਹੋਈ ਹੈ ਜੀ। punjab ਦੇ ਵਿੱਚ ਜਿਹੜਾ ਉਹ ਪੋਲੀ ਹਾਊਸ ਜਾਂ ਟਿਸ਼ੂ ਕਲਚਰ G0, G1, 2 ਦੀ ਗੱਲ ਹੋਈ ਹੈ, ਜਿਹੜਾ ਇਹਦਾ ਲੈਵਲ ਹੈਗੇ ਆ ਜਿਹੜੇ ਸੀਡ ਦੇ ਹੈਗੇ ਆ, ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਸੀ?
ਦੇਖੋ, ਇੱਕ ਨਵਾਂ ਤਕਨੀਕ ਹੈ ਇਹ, ਹਾਈ ਟੈਕ ਤਕਨੀਕ ਹੈ, ਜਿਹਦੇ ਵਿੱਚ ਆਪਾਂ ਐਰੋਪੋਨਿਕ ਰਾਹੀਂ ਆਲੂ ਦਾ ਬੀਜ ਪੈਦਾ ਕਰਦੇ ਹਾਂ। ਤੇ ਇਹਦੇ ਵਿੱਚ ਜਿਹੜਾ ਪੁਰਾਣਾ ਸਿਸਟਮ ਹੈ ਸਾਡਾ, ਉਹ 'ਚ ਲੰਮਾ ਟਾਈਮ ਲੱਗਦਾ ਬੀਜ ਨੂੰ ਕਿਸਾਨ ਤੱਕ ਪਹੁੰਚਣ ਦੇ ਵਿੱਚ। ਉਹਦੇ ਵਿੱਚ ਕਿਉਂਕਿ ਬੀਜ ਜ਼ਿਆਦਾ ਦੇਰ ਤੱਕ ਜ਼ਮੀਨ 'ਚ ਰਹਿੰਦਾ, ਕਈ 2 ਸਾਲ, 3 ਸਾਲ ਦਾ ਜ਼ਮੀਨ 'ਤੇ ਰਹਿੰਦਾ, ਜਿਹਦੇ ਕਰਕੇ ਉਹ 'ਚ ਵਾਇਰਸ ਆਉਣ ਦੀ, ਬਿਮਾਰੀ ਆਉਣ ਦੀ ਜ਼ਿਆਦਾ ਖਤਰਾ ਹੁੰਦਾ। ਤਾਂ ਇਹ ਤਕਨੀਕ ਚੰਗੀ ਹੈ। punjab ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਐਰੋਪੋਨਿਕ ਯੂਨਿਟ ਲੱਗ ਚੁੱਕੇ ਹੈ। ਕਿਸਾਨ ਨੇ ਦੇਖਣਾ ਕਿ ਕਿਹੜਾ ਐਰੋਪੋਨਿਕ ਯੂਨਿਟ ਉਹਦੇ ਲਈ ਵਧੀਆ ਹੈ, ਕਿਹੜਾ ਕੁਆਲਿਟੀ ਦਿੰਦਾ ਹੈ, ਆਪਦੇ ਉੱਥੋਂ ਕਰਕੇ ਉਸ ਹਿਸਾਬ ਦੇ ਨਾਲ ਉਹਨੇ ਆਪਣਾ ਵਰਤਣ ਇਹਨਾਂ ਨੂੰ ਜੀ।
ਇੱਕ ਜਿਹੜਾ ਸੀਡ ਹੈ ਉਹ ਖੇਤ ਲਈ ਕਿੰਨੇ ਸਮੇਂ ਲਈ ਤਿਆਰ, ਕਿੰਨੇ ਸਮੇਂ ਤੱਕ ਜਿਹੜਾ ਤਿਆਰ ਹੋ ਜਾਂਦਾ? ਆਪਾਂ ਜ਼ੀਰੋ ਤੋਂ ਗੱਲ ਕਰਦੇ ਹਾਂ ਤਾਂ 2 ਸਾਲ ਜਾਂ 3 ਸਾਲ ਦੇ ਵਿੱਚ?
ਨਹੀਂ, ਇਹਦੀਆਂ ਨਾ ਸਟੇਜ ਹੁੰਦੀਆਂ, ਜਿਵੇਂ G0 ਤੋਂ ਬਾਅਦ ਚ ਆਪਾਂ G1 ਖੇਤ ਚ ਲਾਵਾਂਗੇ। ਓਕੇ। G1 ਕਿਉਂਕਿ ਕੋਸਟਲੀ ਹੈ, ਇਹਦੇ ਤੋਂ ਆਪਾਂ ਅਗਲੇ ਸਾਲ ਤੇ B ਬਣਾਵਾਂਗੇ। ਉਹਨੂੰ ਫਿਰ ਮਲਟੀਪਲਾਈ ਕਰਕੇ ਅਗਲੇ ਸਾਲ ਉਹ G2 ਬਣੇਗਾ।
ਠੀਕ ਹੈ ਜੀ।
G2 ਤੋਂ ਬਾਅਦ 'ਚ ਫਿਰ ਉਹਨੂੰ ਮਲਟੀਪਲਾਈ ਕਰਾਂਗੇ, G3 ਬਣੇਗਾ। ਤੇ ਕਿਸਾਨ ਆਪਦੇ ਖੇਤ ਦੇ ਵਿੱਚ G1 ਜੇਕਰ ਲਿਆ ਕੇ ਲਾਉਂਦਾ ਹੈ, ਤਾਂ ਫਿਰ ਅਗਲੇ ਸਾਲ G2, ਫਿਰ ਉਸ ਤੋਂ ਅਗਲੇ ਸਾਲ G3, ਫਿਰ ਉਸ ਤੋਂ ਬਾਅਦ ਰਾਸ਼ਨ ਵਾਸਤੇ ਆਪਣੇ ਖੇਤ 'ਚ ਵਰਤ ਸਕਦਾ ਹੈ। ਤਾਂ ਥੋੜ੍ਹਾ ਵੀ ਲੈਣਾ ਹੈ, ਇਹ ਨਹੀਂ ਕਿ ਸਾਰੇ ਖੇਤ ਦਾ ਲੈਣਾ ਹੈ, ਥੋੜ੍ਹਾ ਵੀ ਲੈ ਕੇ ਉਹਨੂੰ 2-3 ਸਾਲ 'ਚ ਮਲਟੀਪਲਾਈ ਕਰਦੇ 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 ਫਿਰ ਸਾਰੇ ਖੇਤ ਵਾਸਤੇ ਪੂਰਾ ਹੋ ਜਾਏਗਾ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਸ ਟ੍ਰੇਨਿੰਗ ਤੇ ਸਾਡੇ ਨਾਲ ਆਪਣੇ ਸਰਦਾਰ ਦਰਸ਼ਨ ਸਿੰਘ ਮੀਆਂ ਸਿੰਘ ਵਾਲੇ ਤੋਂ। ਅੱਜ ਤੁਸੀਂ ਵੀ ਸਰ ਇੱਥੇ ਟ੍ਰੇਨਿੰਗ 'ਚ ਪਹੁੰਚੇ ਹੋਏ ਹੋ, ਤੁਸੀਂ ਵੀ ਇੱਕ ਜਿਹੜੇ ਆਲੂ ਉਤਪਾਦਕ ਹੋ ਤੇ ਪਹੁੰਚੇ ਹੋਏ ਟ੍ਰੇਨਿੰਗ ਤੇ, ਕੀ ਕਹਿਣਾ ਚਾਹੁੰਦੇ ਸੀ?
ਮੈਂ ਤਾਂ ਜੀ ਬਹੁਤ ਖੁਸ਼ ਹਾਂ। ਸਾਡੇ ਏਰੀਏ ਦੇ ਵਿੱਚ ਇਹ ਚੀਜ਼ਾਂ ਅਸੀਂ ਕਿਤੇ ਜਲੰਧਰ ਬਹੁਤ ਦੂਰ ਦੂਰ ਜਾਂਦੇ ਹੁੰਦੇ ਸੀ, ਕਿਉਂ ਆਲੂ ਅਸੀਂ ਵੀ 25 ਸਾਲ ਤੋਂ ਲਾ ਰਹੇ ਹਾਂ। ਜਿਹੜੀ ਇੱਥੇ ਕਰਮੂ ਵਾਲੇ ਪਿੰਡ ਦੇ ਵਿੱਚ ਮਨਪ੍ਰੀਤ ਸਿੰਘ ਦੀ ਆਹ ਲੈਬ ਬਣੀ ਆ ਤੇ ਬੜਾ ਵਧੀਆ, ਇੱਥੋਂ ਅਸੀਂ ਟਿਊਬਰ ਜਿਹੜਾ ਮਿਨੀ ਟਿਊਬਰ ਲੈ ਰਹੇ ਹਾਂ, ਅਸੀਂ ਵੀ ਖੁਦ ਲੈ ਰਹੇ ਹਾਂ। ਤੇ ਮੈਂ ਕਿਸਾਨਾਂ ਨੂੰ ਕਹੂੰਗਾ ਥੋੜ੍ਹਾ ਥੋੜ੍ਹਾ ਮਤਲਬ ਲੈ ਕੇ, ਭਲਾ ਕੋਈ 10 ਮਰਲਿਆਂ ਦਾ ਲਵੇ, ਕਨਾਲ ਦਾ ਲਵੇ, ਜਿਵੇਂ ਜਿਵੇਂ ਕਿਸੇ ਨੇ ਲਾਉਣਾ, ਆਪਦਾ ਤਿਆਰ ਕਰੋ। ਤੇ ਡਾਕਟਰ ਸਾਹਿਬ ਨੇ ਜਿੰਨੀਆਂ ਬਰੀਕੀ 'ਚ ਗੱਲਾਂ ਦੱਸੀਆਂ, 2.5-3 ਘੰਟੇ ਉਹਨਾਂ ਨੇ ਮਤਲਬ ਇੱਥੇ ਕਿਸੇ ਬੰਦੇ ਨੇ ਸਿਰ ਨਹੀਂ ਚੁੱਕਿਆ। ਇੰਨੀ ਹਰ ਇੱਕ ਬੰਦੇ ਨੇ, ਕਿਸੇ ਨੇ ਡਾਇਰੀ ਤੇ ਨੋਟ ਕੀਤਾ। ਤੇ ਅਸੀਂ ਡਾਕਟਰ ਸੁਖਵਿੰਦਰ ਸਿੰਘ ਦੀ ਟੀਮ ਦਾ, ਇੱਥੇ ਜਿੰਨੇ ਵੀ ਆ ਡਾਕਟਰ ਆਏ ਆ, ਬਹੁਤ ਸਾਰੇ ਡਾਕਟਰ ਜਿਹੜੇ ਆਲੂਆਂ ਨਾਲ ਸੰਬੰਧਿਤ ਆ, ਜਾਂ ਸਾਨੂੰ ਖਾਦ ਬਾਰੇ ਦੱਸਿਆ, ਕਿਉਂ ਕਈ ਅਸੀਂ ਤਕਰੀਬਨ ਉਹ ਜਿਹੜੇ ਪੁਰਾਣੇ ਬੰਦੇ ਉਹ ਤਾਂ ਠੀਕ ਆ, ਸਾਨੂੰ ਪਤਾ ਵੀ ਕਿੰਨੀ DAP ਪਾਉਣੀ, ਕਿੰਨੀ ਯੂਰੀਆ ਪਾਉਣੀ ਆ। ਕਈ ਬੰਦੇ ਜਿਹੜੇ ਮਤਲਬ ਛੇ-ਛੇ ਬੋਰੀਆਂ DAP ਦੀਆਂ ਪਾ ਕੇ ਉਹ ਪੈਲੀ ਦੀ ਸਿਹਤ ਵਿਗਾੜ ਰਹੇ ਆ। ਸ਼ੇਰਗਿੱਲ ਡਾਕਟਰ ਮਰਖਾਈ ਵਾਲੇ, ਇੱਥੇ ਕੁਲਦੀਪ ਸਿੰਘ ਵੀ ਆ, ਇਹਨਾਂ ਦੇ ਇੱਥੇ ਆਉਣ ਤੇ ਅਸੀਂ ਪਿੰਡ ਕਰਮੂ ਵਾਲੇ ਦੇ ਵਿੱਚ ਅਸੀਂ ਤਾਂ ਧੰਨਵਾਦ ਕਰਦੇ ਹਾਂ ਸਾਰੇ ਕਿਸਾਨਾਂ ਵੱਲੋਂ, ਸਮੁੱਚਿਆਂ ਵੱਲੋਂ। ਮੈਂ ਆਪਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਮੈਂ ਮੀਤ ਪ੍ਰਧਾਨ punjab ਭਾਰਤੀ ਕਿਸਾਨ ਕਾਦੀਆਂ ਦਾ, ਸਾਰਿਆਂ ਦਾ, ਡਾਕਟਰਾਂ ਦਾ, ਕਿਸਾਨਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਤੇ ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਕਰਦਾ ਵੀ ਆਲੂ ਦੇ ਵਿੱਚ ਕੋਈ ਘਬਰਾਹਟ ਨਹੀਂ। ਐਵੇਂ ਤੁਸੀਂ ਮਤਲਬ ਇਹਨਾਂ ਦੇ ਯੂਟਿਊਬਰਾਂ ਦੇ ਮਗਰ ਨਾ ਲੱਗੋ। ਆਲੂਆਂ ਦੇ ਕੋਲੇ ਆ ਕੇ ਐਵੇਂ ਕਹੀ ਜਾਂਦੇ ਆ, ਯਾਰ ਆਲੂ ਵਾਲਿਆਂ ਨੂੰ ਸਾਕ ਨਹੀਂ ਕਰਨਾ, ਯਾਰ ਆਲੂ ਵਾਲਿਆਂ ਨੇ ਸਾਨੂੰ ਸਰਦਾਰ ਬਣਾਇਆ। ਸਾਡੀ ਜਿਹੜਾ ਏਰੀਆ ਇਹ ਜਲੰਧਰ ਸਾਈਡ ਲਾ ਲਓ, ਪਹਿਲਾਂ ਜਲੰਧਰ ਲਾਉਂਦੀ ਸੀ, ਹੁਣ ਸਾਡਾ ਏਰੀਆ ਲਾਉਂਦਾ ਜਿਹੜਾ ਜੀਰੇ ਦਾ ਦਾਲਾ ਪਤਾਲਾ, ਯਾਰ ਬਹੁਤ ਵਧੀਆ, ਬੜੀ ਮਹਾਰਾਜ ਦੀ ਕਿਰਪਾ, ਕੋਈ ਘਬਰਾਓ ਨਾ, ਪੈਸੇ ਚਾਰ ਵਟਾਂਗੇ। ਇਹਨਾਂ ਦੇ ਇੱਥੇ ਆਇਆ ਤੇ ਧੰਨਵਾਦ ਕਰਦੇ ਹਾਂ ਜੀ, ਜਿਹੜੀ ਸਾਨੂੰ ਇੰਨੀ ਜਿਹੜੀ ਇਹਨਾਂ ਨੇ ਸਿੱਖਿਆ ਦਿੱਤੀ ਹੈ।
ਤਾਂ ਅੱਜ ਅਸੀਂ ਜਿਹੜੀ ਵੀਡੀਓ ਕੀਤੀ ਏ ਇੱਥੇ ਪਿੰਡ ਕਰਮੂ ਵਾਲਾ 'ਚ ਨਾਨਕ ਬਾਇਓਟੈਕ ਸੀਡਸ ਫਾਰਮ ਜਿਹੜਾ ਹੈਗਾ ਇੱਥੇ, ਉੱਥੇ ਅਸੀਂ ਵੀਡੀਓ ਕੀਤੀ ਹੈ। ਤੁਸੀਂ ਤਸਵੀਰਾਂ ਲਗਾਤਾਰ ਦੇਖੀਆਂ, ਅੱਜ ਇੱਥੇ ਤੇ ਗੱਲਬਾਤ ਵੀ ਕੀਤੀ ਹੈ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਮੇਰੇ ਨਾਲ ਇਸ ਸਮੇਂ ਬਾਈ ਮਨਪ੍ਰੀਤ ਸਿੰਘ ਸੰਧੂ ਮੌਜੂਦ ਨੇ ਪਿੰਡ ਕਰਮੂ ਵਾਲਾ ਜੀ। ਤਾਂ ਇਹਨਾਂ ਦੇ ਅੱਜ ਫਾਰਮ ਤੇ ਜਿਹੜਾ ਵੱਡੀ ਇੱਕ ਵਰਕਸ਼ਾਪ ਲੱਗੀ ਹੈ, ਟ੍ਰੇਨਿੰਗ ਕੈਂਪ ਲੱਗਾ ਹੋਇਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਜੀ।
ਬਹੁਤ ਵਧੀਆ ਤੁਹਾਡਾ ਸਰ ਪ੍ਰਬੰਧ ਸੀਗਾ ਔਰ ਇੱਥੇ ਵੱਡੇ ਪੱਧਰ ਤੇ ਫਾਰਮਰ ਜਿਹੜੇ ਜ਼ਿਮੀਂਦਾਰ ਹੈਗੇ, ਆਲੂ ਉਤਪਾਦਕ, ਉਹ ਪਹੁੰਚੇ ਸੀ, ਕੀ ਕਹਿਣਾ ਜੀ?
ਜਿੱਦਾਂ ਨਾ ਜੀ ਆਲੂ ਉਤਪਾਦਕਾਂ ਨੂੰ ਮੇਨ ਪ੍ਰੋਬਲਮ ਕੀ ਆ ਰਹੀ ਹੈ ਕਿ ਬੀਜ ਚੰਗਾ ਨਹੀਂ ਮਿਲਦਾ। ਤਾਂ ਇਹ ਸਾਡਾ ਸੈਂਟਰਲ ਪੋਟੈਟੋ ਰਿਸਰਚ ਇੰਸਟੀਚਿਊਟ ਆਲੂ ਦੀ ਜਿਹੜੀ ਸੰਸਥਾ ਆਲੂ ਤੇ ਕੰਮ ਕਰਦੀ ਆ, ਉਹਨਾਂ ਦੇ ਸਾਰੇ ਵਿਗਿਆਨੀ ਇੱਥੇ ਆਏ ਹੋਏ ਸੀ। ਉਹ ਵਿਗਿਆਨੀਆਂ ਦੇ ਨਾਲ ਅੱਜ ਟ੍ਰੇਨਿੰਗ ਸੈਸ਼ਨ ਸੀਗਾ ਸਾਰਾ ਜੀ ਇਹ। ਤਾਂ ਉਹਨਾਂ ਨੇ ਲੋਕਾਂ ਨੂੰ ਜਿਹੜਾ ਕਿਸਾਨ ਵੀਰਾਂ ਨੂੰ ਦੱਸਿਆ ਕਿ ਕਿੱਦਾਂ ਆਲੂ ਦਾ ਬੀਜ ਤੁਸੀਂ ਆਪ ਪੈਦਾ ਕਰ ਸਕਦੇ ਹੋ। ਮਤਲਬ ਤੁਸੀਂ ਆਲੂ ਦਾ ਬੀਜ ਦੇਣ ਵਾਲੇ ਬਣੋ, ਮੰਗਣ ਵਾਲੇ ਨਾ ਬਣੋ। ਇਹ ਉਹਨਾਂ ਦਾ ਇੱਥੇ ਮੇਨ ਥੀਮ ਸੀ। ਹਾਂਜੀ।
ਠੀਕ ਹੈ ਸਰ। ਕਿੱਥੋਂ ਕਿੱਥੋਂ ਫਾਰਮਰ ਆ, ਜ਼ਿਮੀਂਦਾਰ ਆਏ ਸੀ ਸਰ?
ਸਾਡੇ ਕੋਲ ਅੱਜ ਯੂਪੀ ਤੋਂ ਜੀ ਤੇ punjab ਦੇ ਤਕਰੀਬਨ ਹਰ ਕੋਨੇ ਤੋਂ, ਹੁਸ਼ਿਆਰਪੁਰ, ਗੁਰਦਾਸਪੁਰ, ਮਾਝਾ ਹੋ ਗਿਆ ਜੀ, ਮੋਗਾ ਬੈਲਟ ਹੋ ਗਈ, ਬਠਿੰਡਾ, ਗਿੱਦੜਬਾਹਾ, ਕੋਈ ਸ਼ਹਿਰ ਐਸਾ ਰਿਹਾ ਹੀ ਨਹੀਂ ਜੀ ਜਿੱਥੋਂ ਨਹੀਂ ਆਏ।
ਤੇ ਇਹ ਜੇਕਰ ਇਹ ਗੱਲ ਕਰਦੇ ਟ੍ਰੇਨਿੰਗ ਕੈਂਪ ਦੀ, ਅੱਗੇ ਵੀ ਵਰਕਸ਼ਾਪਾਂ ਲੱਗਦੀਆਂ ਰਹੀਆਂ ਸਰ ਕਿ ਪਹਿਲੀ ਵਾਰ ਲਾਈ?
ਨਹੀਂ, ਆਪਣੇ ਇਸ ਇਲਾਕੇ 'ਚ ਤਾਂ ਪਹਿਲੀ ਵਾਰੀ, ਪਹਿਲਾ ਯੂਨਿਟ ਤੇ ਪਹਿਲੀ ਵਰਕਸ਼ਾਪ ਆ ਜੀ।
ਓਕੇ ਜੀ।
ਹਾਂਜੀ, ਤਾਂ ਮਤਲਬ ਇਹ ਆ ਕਿ ਸਾਡੀ ਆਲੂ ਦੀ ਬੈਲਟ ਹੈ ਨਹੀਂ ਗੀ ਆਪਣੀ ਬੇਸਿਕਲੀ।
ਹਾਂਜੀ, ਹਾਂਜੀ।
ਇੱਥੇ ਕਣਕ ਝੋਨਾ ਲੱਗਦਾ।
ਠੀਕ ਹੈ ਜੀ।
ਤਾਂ ਅਸੀਂ ਇਹ ਚੀਜ਼ ਖੋਲ੍ਹੀ ਸੀ ਤਾਂ ਸਾਨੂੰ ਚੰਗਾ ਰਿਸਪੌਂਸ ਮਿਲਿਆ ਲੋਕਾਂ ਦਾ।
ਠੀਕ ਹੈ ਜੀ।
ਤਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਚੰਗਾ ਬੀਜ ਦੇ ਕੇ।
ਅੱਗੇ ਤੋਂ ਵੀ ਇਹ ਸਾਰੇ ਟ੍ਰੇਨਿੰਗ ਕੈਂਪ ਲੱਗਦੇ ਰਹਿਣਗੇ?
ਬਿਲਕੁਲ ਲੱਗਦੇ। ਮੈਂ ਸੋਚਦਾ ਕਿ ਇਹ ਲੱਗਣੇ ਚਾਹੀਦੇ ਆ। ਜੇਕਰ ਆਪਾਂ ਜ਼ਿਮੀਂਦਾਰੇ ਨੂੰ ਬਚਾਉਣਾ ਨਾ ਜੀ, ਆਪਣੇ ਕੋਲ ਅੱਜ ਸੋਸ਼ਲ ਮੀਡੀਆ ਭਰਿਆ ਪਿਆ, ਇਹ ਜਿਹੀਆਂ ਚੀਜ਼ਾਂ ਪਈਆਂ ਜਿਹੜੀਆਂ ਸੁਣਨ ਨੂੰ ਮਨ ਵੀ ਨਹੀਂ ਕਰਦਾ, ਆਪਾਂ ਸਕਰੋਲ ਕਰਦੇ ਹਾਂ। ਇਹ ਜਿਹਾ ਕੰਮ ਹੋਊਗਾ ਤੇ ਸ਼ਾਇਦ ਆਪਣੇ ਜ਼ਿਮੀਂਦਾਰ ਵੀ ਤਰੱਕੀ ਕਰਨਗੇ। ਆਪਾਂ ਨੂੰ ਬਾਹਰ ਭੱਜਣ ਦੀ ਲੋੜ ਨਹੀਂ, ਵਿਦੇਸ਼ਾਂ ਜਾਣ ਦੀ ਲੋੜ ਨਹੀਂ, ਇੱਥੇ ਹੀ ਕੰਮ ਮਿਲੂਗਾ, ਇੱਥੇ ਹੀ ਆਪਾਂ ਨੂੰ ਪੈਸਾ ਬਣੂਗਾ, ਸਭ ਕੁਝ ਹੋਊਗਾ।
ਮਾਹਿਰ ਕਿੱਥੋਂ ਕਿੱਥੋਂ ਪਹੁੰਚੇ ਸਰ ਇੱਥੇ?
ਇੱਥੋਂ ਜਲੰਧਰ ਤੋਂ ਆਏ ਹੋਏ ਡਾਕਟਰ ਸਾਹਿਬ ਜੀ, ਜਿਹੜਾ ਆਲੂ ਦੀ ਸੰਸਥਾ ਜੀ, KVK ਤੋਂ ਡਾਕਟਰ ਸਾਹਿਬ ਆਏ ਹੋਏ ਆ, ਡਾਕਟਰ ਕੁਲਦੀਪ ਸਿੰਘ ਮਰਖਾਈ, ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਮਸ਼ਹੂਰ ਆ, ਉਹ ਪਹੁੰਚੇ ਹੋਏ ਸੀ।
ਸਰ, thank you ਤੁਹਾਡਾ ਬਹੁਤ ਬਹੁਤ।
ਧੰਨਵਾਦ ਬਾਈ ਜੀ, ਤੁਸੀਂ ਪਹੁੰਚੇ ਹੋ, ਧੰਨਵਾਦ।
ਹਾਂ, thank you ਜੀ।